ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਪਾ ਰਹੀ ਹਾਂ ਸਿੰਪਲ ਮਸ਼ੀਨ ਤੇ ਪਲਾਜੋ ਦੇ ਵਿੱਚ ਇਲਾਸਟਿਕ। ਆਪਾਂ ਇਕੱਲੇ ਹੀ ਪਲਾਜ਼ੋ ਦੇ ਵਿੱਚ ਸਿੰਪਲ ਮਸ਼ੀਨ ਤੇ ਕਿਵੇਂ ਇਲਾਸਟਿਕ ਪਾ ਸਕਦੇ ਹਾਂ, ਇਹਦੇ ਲਈ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਲਾਇਕ ਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲਾਂ ਆਪਾਂ ਨੂੰ ਪੈਰ ਪੈਰ ਦੀ ਸਿਉਣ ਲਾ ਲਾਂਗੇ ਸਾਰੀ ਪਲਾਜ਼ੋ ਦੇ ਉੱਪਰ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਾਰੀ ਸਿਉਣ ਲੱਗ ਗਈ ਆਪਣੀ। ਹੁਣ ਆਪਾਂ ਆਪਣੀ ਲਾਸਟਿਕ ਨੂੰ ਵੀ ਪੱਕਾ ਕਰ ਲਾਂਗੇ, ਜਿੰਨੀ ਕਿ ਆਪਣੇ ਘੇਰੇ ਦੇ ਮੁਤਾਬਕ ਰੱਖਣੀ ਆ। ਦੋ ਤਿੰਨ ਸੀਨਾਂ ਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਾ ਕਰ ਲਿਆ। ਹੁਣ ਆਪਾਂ ਨੂੰ ਇਲਾਸਟਿਕ ਦੀ ਚੌੜਾਈ ਜਿੰਨਾ ਹੀ ਨੇਫਾ ਮੋੜ ਲੈਣਾ ਤੇ ਆਪਾਂ ਨਾਲ ਨਾਲ ਸੀਨ ਲਾਉਣੀ ਆ, ਨਾ ਕਿ ਇਲਾਸਟਿਕ ਦੇ ਉੱਪਰ ਲਾਉਣੀ ਆ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਪਾਂ ਨੇ ਇਹ ਸਾਈਡ ਤੇ ਕੱਪੜੇ ਤੇ ਹੀ ਸਿਲਾਈ ਲਾਉਣੀ ਆ, ਇਲਾਸਟਿਕ ਦੇ ਉੱਪਰ ਆਪਣੀ ਸਿਲਾਈ ਨਹੀਂ ਜਾਣੀ ਚਾਹੀਦੀ। ਆਪਾਂ ਲਵੇ ਲਵੇ ਸਾਰੇ ਇਸ ਤਰ੍ਹਾਂ ਹੀ ਇਲਾਸਟਿਕ ਨੂੰ ਅੱਗੇ ਪਿੱਛੇ ਕਰਦੇ ਹੋਏ ਸੈੱਟ ਕਰਕੇ ਇਹ ਸਿਲਾਈ ਨੂੰ ਕੰਪਲੀਟ ਕਰ ਲਵਾਂਗੇ। ਇੱਥੋਂ ਸਿਲਾਈ ਆਪਣੀ ਇਲਾਸਟਿਕ ਦੇ ਉੱਪਰ ਨਹੀਂ ਜਾਣੀ ਚਾਹੀਦੀ। ਤੇ ਨਾਲ ਹੀ ਆਪਾਂ ਨੂੰ ਦੇਖਦੇ ਰਹਿਣਾ ਚਾਹੀਦਾ ਵੀ ਆਪਣੀ ਸਿਲਾਈ ਐਨ ਇੱਕਦਮ ਪਰਫੈਕਟ ਹੋਵੇ, ਨਾ ਕਿ ਉਹ ਇਲਾਸਟਿਕ ਦੇ ਉੱਪਰ ਚੱਲੇ। ਤੇ ਆਪਾਂ ਇਹਨੂੰ ਅੱਗੇ ਖਿੱਚ ਕੇ ਇਲਾਸਟਿਕ ਨੂੰ ਥੋੜ੍ਹਾ ਥੋੜ੍ਹਾ ਸੈੱਟ ਕਰਦੇ ਰਹਾਂਗੇ ਤੇ ਕੱਪੜੇ ਨੂੰ ਆਪਾਂ ਇਕੱਠਾ ਕਰ ਲਵਾਂਗੇ।
ਐਵੇਂ ਅੱਗੇ ਅੱਗੇ ਖਿੱਚ ਕੇ ਤੇ ਅੱਗੇ ਆਪਾਂ ਸੀਣ ਲਾਉਂਦੇ ਜਾਵਾਂਗੇ। ਲਓ ਜੀ, ਆਪਣੀ ਸਾਰੀ ਸੀਣ ਇਹ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਸਾਰੇ ਹੀ ਪਲਾਜ਼ੋ ਨੂੰ ਇਲਾਸਟਿਕ ਦੇ ਮੁਤਾਬਿਕ ਇੱਕ ਸਾਰ ਐਨ ਸਿੱਧੀ ਕਰ ਲਾਂਗੇ ਤੇ ਵਾਲ ਆਪਣੇ ਇੱਕ ਸਾਰ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਸਾਰੇ ਵਾਲਾਂ ਨੂੰ ਇੱਕ ਸਾਰ ਕਰ ਲਿਆ ਤੇ ਹੁਣ ਆਪਾਂ ਇਹਦੇ ਵਿਚਕਾਰ ਵਾਲੀ ਇੱਕ ਸਿਲਾਈ ਲਾਉਣੀ ਆ। ਇਹ ਸਿਲਾਈ ਕਿਵੇਂ ਲਾਵਾਂਗੇ, ਚਲੋ ਦੇਖਦੇ ਹਾਂ। ਇੱਕ ਤਰੀਕਾ ਤਾਂ ਇਹ ਆ ਕਿ ਆਪਾਂ ਦੋਹਾਂ ਹੱਥਾਂ ਦੀ ਮਦਦ ਨਾਲ ਇਹਨੂੰ ਖਿੱਚ ਸਕਦੇ ਹਾਂ ਆਪਣੀ ਇਲਾਸਟਿਕ ਨੂੰ, ਤੇ ਥੋੜ੍ਹਾ ਪੈਰ ਨਾਲ ਆਪਾਂ ਮਸ਼ੀਨ ਨੂੰ ਘੁਮਾ ਲਈਏ ਸੱਜੇ ਪੈਰ ਦੀ ਮਦਦ ਨਾਲ, ਇਸ ਤਰ੍ਹਾਂ। ਉੱਧਰੋਂ ਆਪਾਂ ਥੋ ਸੱਜੇ ਪੈਰ ਦੀ ਮਦਦ ਨਾਲ ਘੁਮਾਵਾਂਗੇ ਤੇ ਆਪਾਂ ਇੱਧਰ ਦੋਹਾਂ ਹੱਥਾਂ ਦੀ ਮਦਦ ਨਾਲ ਇਲਾਸਟਿਕ ਨੂੰ ਖਿੱਚ ਲਾਂਗੇ। ਪਰ ਇਹ ਥੋੜ੍ਹਾ ਜ਼ਿਆਦਾ ਡਿਫੀਕਲਟ ਆ ਅਤੇ ਬਹੁਤ ਹੀ ਸਲੋ ਚੱਲਦੀ ਆ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਪਾ ਸਕਦੇ ਹਾਂ, ਪਰ ਇਹ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ। ਇਸ ਤੋਂ ਇਲਾਵਾ ਦੂਜਾ ਤਰੀਕਾ ਇਹ ਆ ਕਿ ਆਪਾਂ ਪੈਰ ਦੇ ਗੁੱਠੇ ਦੀ ਮਦਦ ਨਾਲ ਵੀ ਇਲਾਸਟਿਕ ਪਾ ਸਕਦੇ ਹਾਂ। ਖੱਬੇ ਸਾਈਡ ਵਾਲੇ ਗੁੱਠੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਫਸਾ ਕੇ ਖੱਬੇ ਹੱਥ ਨਾਲ ਖਿੱਚਾਂਗੇ, ਉੱਧਰੋਂ ਸੱਜੇ ਹੱਥ ਨਾਲ ਆਪਾਂ ਆਪਣੀ ਮਸ਼ੀਨ ਚਲਾਵਾਂਗੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਲਓ ਜੀ, ਇਸ ਤਰ੍ਹਾਂ ਦੋ ਤਰੀਕਿਆਂ ਦੇ ਨਾਲ ਆਪਾਂ ਇਕੱਲੇ ਹੀ ਇਲਾਸਟਿਕ ਪਾ ਸਕਦੇ ਹਾਂ ਪਲਾਜੋ ਦੇ ਵਿੱਚ।
ਕਿਵੇਂ ਦਾ ਲੱਗਿਆ ਆਈਡੀਆ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਆਪਣੇ ਪਲਾਜ਼ੋ ਦੇ ਵਿੱਚ ਇਲਾਸਟਿਕ ਪਰਫੈਕਟ ਤਰੀਕੇ ਨਾਲ ਪੈ ਗਈ। ਵੀਡੀਓ ਨੂੰ ਲਾਈਕ ਤੇ ਸ਼ੇਅਰ।